ਕਰਮਾਂ ਵਾਲਾ ਉਹ ਇਨਸਾਨ ਆ, ਮੁਬਾਰਕ ਉਹ ਇਨਸਾਨ ਆ ਜੋ ਰੱਬ ਦਾ ਆਸਰਾ ਲੈਂਦਾ, ਜੋ ਰੱਬ ਦਾ ਆਸਰਾ ਲੈਂਦਾ ਤੇ ਘਮੰਡੀਆਂ ਤੇ ਝੂਠਿਆਂ ਵੱਲ ਖੁਦਾ ਧਿਆਨ ਨਹੀਂ ਕਰਦਾ। ਘਮੰਡੀਆਂ ਤੇ ਝੂਠਿਆਂ ਵੱਲ ਖੁਦਾ ਧਿਆਨ ਨਹੀਂ ਕਰਦਾ। ਜੋ ਅਸੀਂ ਕਹਾਣੀ ਬਾਈਬਲ ਚੋਂ ਪੜ੍ਹਨ ਜਾ ਰਹੇ ਹਾਂ, ਉਹ ਪਹਿਲੀ ਕਲੀਸਿਆ ਦੀ ਕਹਾਣੀ ਆ। ਯਿਸੂ ਮਸੀਹ ਦੇ ਬਾਅਦ ਜਦੋਂ ਚੇਲਿਆਂ ਨੇ ਕੰਮ ਸ਼ੁਰੂ ਕੀਤਾ ਤਾਂ ਪਵਿੱਤਰ ਆਤਮਾ ਦਾ ਅਭਿਸ਼ੇਕ ਪਾ ਕੇ ਉਹਨਾਂ ਨੇ ਪ੍ਰਚਾਰ ਕੀਤਾ ਤੇ ਸੰਗਤ ਦਿਨੋਂ ਦਿਨ ਬਹੁਤ ਵੱਧਦੀ ਚਲੀ ਗਈ। ਸੰਗਤ ਨੇ ਕੁਝ ਕਾਇਦਾ ਕਾਨੂੰਨ ਬਣਾਇਆ ਸੀ, ਕਾਇਦਾ ਕਾਨੂੰਨ ਬਣਾਇਆ ਸੀ ਕਿ ਇਹ ਜਿਹੜੇ ਚੇਲੇ ਸਾਡੇ ਲਈ ਦੁਆ ਕਰਦੇ ਆ, ਇਹ ਤੇ ਦੁਆ ਹੀ ਕਰਦੇ ਆ, ਔਰ ਇਹ ਆ ਕਿ ਜੋ ਵੀ ਕੋਈ ਆਪਣੀ ਪ੍ਰਾਪਰਟੀ, ਜਾਇਦਾਦ, ਕੋਈ ਚੀਜ਼ ਵੇਚਦਾ, ਉਹਦਾ 10ਵਾਂ ਹਿੱਸਾ ਲਿਆਣ ਕੇ ਚੇਲਿਆਂ ਨੂੰ ਦਿੰਦੇ ਸੀ। ਉਹਦਾ 10ਵਾਂ ਹਿੱਸਾ ਲਿਆਣ ਕੇ ਚੇਲਿਆਂ ਨੂੰ ਦਿੰਦੇ ਸੀ। ਇਸ ਕਾਇਦੇ ਕਾਨੂੰਨ ਵਾਲੀ ਕਲੀਸਿਆ ਦਾ ਇਹ ਪਹਿਲਾ ਪਰਿਵਾਰ ਆ ਜਿਹਦੀ ਗੱਲ ਕਰਨ ਲੱਗਾ ਮੈਂ। ਇਸ ਕਾਇਦੇ ਕਾਨੂੰਨ ਵਾਲੀ ਕਲੀਸਿਆ ਦਾ ਪਹਿਲਾ ਪਰਿਵਾਰ ਆ ਜਿਹਦਾ ਨਾਂ ਹਨਾਨਿਯਾ ਤੇ ਸਫੀਰਾ। ਹਨਾਨਿਯਾ ਤੇ ਸਫੀਰਾ ਨੂੰ ਪਤਾ ਸੀ ਵੀ ਕਾਨੂੰਨ ਇਹ ਆ, ਕਲੀਸਿਆ ਦੇ ਵਿੱਚ ਸੰਤਾਂ ਨੇ ਬਣਾਇਆ ਕਿ ਜੋ ਕੋਈ ਜ਼ਮੀਨ ਦਾ ਟੁਕੜਾ ਵੇਚੇਗਾ, ਇੱਕ ਤੇ ਹੈ ਨਾ ਜ਼ਮੀਨ ਦੀ ਆਮਦਨ, ਫਸਲ ਬੀਜਣੀ, ਉਹਦਾ 10ਵਾਂ ਹਿੱਸਾ, ਪਰ ਜਦੋਂ ਜ਼ਮੀਨ ਵਿਕ ਗਈ ਉਹਦਾ 10ਵਾਂ ਹਿੱਸਾ ਜਿਹੜਾ ਉਹ ਲਿਆ ਕੇ ਚੇਲਿਆਂ ਦੇ ਚਰਨਾਂ ਤੇ ਰੱਖਦੇ ਸੀ। ਇਹ ਜਿਹੜੀ ਕਹਾਣੀ ਆ, ਇਹਦੇ ਵਿੱਚ ਆਦਮੀ ਦਾ ਨਾਂ ਹਨਾਨਿਯਾ, ਔਰਤ ਦਾ ਨਾਂ ਸਫੀਰਾ। ਇਹਨਾਂ ਦੋਨਾਂ ਜੀਆਂ ਨੇ ਇੱਕ ਟੁਕੜਾ ਜ਼ਮੀਨ ਦਾ ਵੇਚਿਆ ਤੇ ਪ੍ਰੋਗਰਾਮ ਇਹ ਬਣਾ ਲਿਆ ਦੋਵਾਂ ਜੀਆਂ ਨੇ ਵੀ ਕੀ ਕਰੀਏ ਭਈ ਚੇਲੇ ਕਿਹੜੇ ਸੁਣਨ ਡਏ ਜਾਂ ਵੇਖਣ ਡਏ ਆ, ਜੇ ਲੱਖ ਦੀ ਵਿਕੀ ਆ ਤੇ ਲੱਖ ਤੋਂ 10ਵਾਂ ਹਿੱਸਾ 10,000 ਬਣਦਾ, ਤੇ ਆਪਾਂ 10,000 ਕਹਿ ਦਾਂਗੇ ਤੇ ਕੀ ਆ, 100 ਚੇਲਿਆਂ ਨੂੰ ਦੇ ਦਾਂਗੇ। 10,000 ਕਹਿ ਦਾਂਗੇ ਤੇ 1000 ਚੇਲਿਆਂ ਨੂੰ ਦੇ ਦਾਂਗੇ। ਇਹ 10ਵਾਂ ਹਿੱਸਾ ਬਣਦਾ ਸੀ। ਔਰ ਇਹ ਉਹਨਾਂ ਦੋਵਾਂ ਜੀਆਂ ਨੇ ਪੱਕੀ ਸਲਾਹ ਕਰ ਲਈ। ਜਦੋਂ ਪੱਕੀ ਸਲਾਹ ਕਰ ਲਈ ਤਾਂ ਪਾਕ ਕਲਾਮ 'ਚ ਲਿਖਿਆ ਕਿ ਹਨਾਨਿਯਾ ਜਿਹੜਾ ਸੀ, ਜਿਹੜਾ ਆਦਮੀ ਸੀ, ਉਹ ਪੈਸੇ ਲੈ ਕੇ ਪਤਰਸ ਨੂੰ ਜਿੱਥੇ ਸੀ ਉਧਰ ਨੂੰ ਆਇਆ।
ਜਦੋਂ ਲੈ ਕੇ ਆਇਆ ਪੈਸੇ, ਅਜੇ ਇਸ ਆਦਮੀ ਨੇ ਕੁਛ ਨਹੀਂ ਬੋਲਿਆ, ਕੁਛ ਨਹੀਂ ਬੋਲਿਆ। ਪਤਰਸ ਨੇ ਜਾਂਦਿਆਂ ਹੀ ਆਖਿਆ, ਹਨਾਨਿਯਾ, ਸ਼ੈਤਾਨ ਤੇਰੇ ਮਨ 'ਚ ਕਿਉਂ ਵੜ ਗਿਆ? ਇੱਕ ਪਾਕ ਰੂਹ ਪਾਇਆ ਬੰਦਾ, ਰੱਬ ਦੇ ਪਿੱਛੇ ਚੱਲਦਾ ਹੋਇਆ ਬੰਦਾ, ਵਧੀਆ ਬੰਦਾ ਹੋਏ ਤੇ ਪੁੱਠੇ ਉਹਦੇ ਵਿਚਾਰ ਬਣ ਜਾਣ, ਖਿਆਲ ਬਣ ਜਾਣ, ਤੇ ਚੇਲਿਆਂ ਨੂੰ ਪਤਾ ਨਹੀਂ ਲੱਗਦੇ? ਲਿਖਿਆ ਬਾਈਬਲ ਦੇ ਵਿੱਚ, ਮੈਂ ਤੁਹਾਨੂੰ ਪੜ੍ਹ ਕੇ ਵੀ ਦੱਸਦਾ। ਤਾਂ ਹਨਾਨਿਯਾ ਨਾਮੇ ਇੱਕ ਮਨੁੱਖ ਨੇ ਆਪਣੀ ਤੀਵੀਂ ਸਫੀਰਾ ਨਾਲ ਰਲ ਕੇ ਜ਼ਮੀਨ ਵੇਚੀ ਅਤੇ ਉਹਦੇ ਮੁੱਲ ਵਿੱਚੋਂ ਕੁਝ ਰੱਖ ਛੱਡਿਆ, ਜੋ ਉਹਦੀ ਤੀਵੀਂ ਵੀ ਜਾਣਦੀ ਸੀ, ਅਤੇ ਕੁਝ ਲਿਆ ਕੇ ਰਸੂਲਾਂ ਦੇ ਚਰਨਾਂ ਉੱਤੇ ਧਰਿਆ। ਅਜੇ ਪੈਸੇ ਲੈਣ ਕੇ ਧਰੇ ਹੀ ਆ, ਤੇ ਲਿਖਿਆ ਬਾਈਬਲ ਵਿੱਚ, ਤਦ ਪਤਰਸ ਨੇ ਆਖਿਆ, ਸ਼ੈਤਾਨ ਤੇਰੇ ਮਨ ਵਿੱਚ ਕਿਉਂ ਵੜਿਆ ਅਤੇ ਉਸ ਖੇਤ ਦੇ ਮੁੱਲ ਵਿੱਚੋਂ ਕੁਝ ਰੱਖ ਛੱਡੇ? ਜਦ ਤੀਕ ਉਹ ਤੇਰਾ ਰਿਹਾ, ਕੀ ਤੇਰਾ ਆਪਣਾ ਨਾ ਸੀ? ਤੈਂ ਕਿਉਂ ਇਹ ਗੱਲ ਆਪਣੇ ਮਨ ਵਿੱਚ ਸੋਚੀ ਅਤੇ ਪਰਮੇਸ਼ਰ ਨਾਲ ਝੂਠ ਮਾਰਿਆ? ਲਿਖਿਆ ਬਾਈਬਲ ਵਿੱਚ, ਅਜੇ ਤੀਕ ਬੰਦਾ ਕੋਈ ਨਹੀਂ ਗੱਲ ਬੋਲਿਆ, ਚੇਲੇ ਨੇ ਸਾਰੀਆਂ ਗੱਲਾਂ ਬੋਲੀਆਂ, ਪਤਰਸ ਨਹੀਂ, ਵੀ ਸ਼ੈਤਾਨ ਤੇਰੇ ਮਨ 'ਚ ਕਿਉਂ ਵੜਿਆ? ਤੂੰ ਉਸ ਖੇਤ ਦੇ ਮੁੱਲ ਵਿੱਚੋਂ ਰੱਖ ਛੱਡੇ, ਜਦੋਂ ਵਿਕ ਗਿਆ ਉਹ ਤੇਰਾ ਨਹੀਂ, ਬਲਕਿ ਕੀ ਆ, ਜਦੋਂ ਨਹੀਂ ਸੀ ਵਿਕਿਆ ਉਹ ਤੁਹਾਡਾ ਸੀ, ਤੇ ਇਸ ਲਈ ਤੂੰ ਖੇਤ ਦੇ ਮੁੱਲ ਚੋਂ ਰੱਖ ਕੇ, ਕਹਿੰਦਾ ਝੂਠ ਮਾਰਿਆ ਰੱਬ ਨਾਲ, ਕਹਿੰਦਾ ਤੂੰ ਝੂਠ ਮਾਰਿਆ। ਪਰਮੇਸ਼ਰ ਸਭ ਕੁਝ ਜਾਣਦਾ ਦਿਲਾਂ ਦੀਆਂ। ਜਿੱਦਾਂ ਜ਼ਬੂਰ ਨੰਬਰ 1 ਚ ਲਿਖਿਆ, ਖੁਦਾ ਧਰਮੀਆਂ ਦਾ ਰਾਹ ਜਾਣਦਾ ਤੇ ਦੁਸ਼ਟਾਂ ਦਾ ਰਾਹ ਨਾਸ਼ ਹੋ ਜਾਏਗਾ। ਧਰਮੀਆਂ ਦਾ ਰਾਹ ਜਾਣਦਾ, ਪਰ ਦੁਸ਼ਟਾਂ ਦਾ ਰਾਹ ਨਾਸ਼ ਹੋ ਜਾਏਗਾ। ਹਰ ਇੱਕ ਦੀ ਜ਼ਿੰਦਗੀ ਦਾ ਰਾਹ ਪਰਮੇਸ਼ਰ ਜਾਣਦਾ ਔਰ ਪਰਮੇਸ਼ਰ ਕੋਲੋਂ ਬਲੇਸਿੰਗ, ਬਰਕਤ ਉਹੀ ਪਾ ਸਕਦਾ ਜੋ ਇਨਸਾਨ ਝੂਠ ਨਹੀਂ ਮਾਰਦਾ, ਘਮੰਡ ਨਹੀਂ ਕਰਦਾ, ਦੀਨਤਾਈ ਨਾਲ ਸੱਚਾਈ ਤੇ ਚੱਲਦਾ। ਲਿਖਿਆ, ਉਹਨੇ ਆਖਿਆ ਕਿ ਤੂੰ ਰੱਬ ਨਾਲ ਝੂਠ ਬੋਲਿਆ। ਹਨਾਨਿਯਾ ਇਹ ਗੱਲਾਂ ਸੁਣਦਿਆਂ ਸਾਰ ਹੀ ਉਹਨਾਂ ਸਭਨਾਂ ਸਾਹਮਣੇ ਡਿੱਗ ਪਿਆ। ਵੱਡਾ ਡਰ ਲੱਗਾ ਉਹਨੂੰ ਵੀ ਇਹ ਮੇਰੇ ਕੋਲੋਂ ਕੀ ਹੋ ਗਿਆ, ਮੈਂ ਜਿਹੜਾ ਇੱਥੇ ਝੂਠ ਮਾਰਿਆ। ਤੇ ਲਿਖਿਆ ਉੱਥੇ ਡਿੱਗ ਪਿਆ। ਅਤੇ ਉਹਨਾਂ ਜਵਾਨਾਂ ਨੇ ਉੱਠ ਕੇ ਉਹਨੂੰ ਕਫਨਾਇਆ ਤੇ ਬਾਹਰ ਲਿਜਾ ਕੇ ਦੱਬ ਦਿੱਤਾ।
3 ਘੰਟੇ ਜਨਾਨੀ ਉਡੀਕ ਕੇ ਉਹ ਵੀ ਉਧਰ ਨੂੰ ਆਈ। ਜਦੋਂ ਉਹ ਵੀ ਆਈ ਤਾਂ ਖੁਦਾ ਦੇ ਪਾਕ ਕਲਾਮ ਲਿਖਿਆ, ਪਤਰਸ ਨੇ ਉਹਨੂੰ ਵੀ ਆਉਂਦੇ ਹੀ ਪੁੱਛਿਆ, ਸਫੀਰਾ, ਦੱਸ, ਉਹ ਖੇਤ ਇੰਨੇ ਦਾ ਵਿਕਿਆ? ਕਹਿੰਦੀ ਹਾਂ। ਕਹਿੰਦੀ ਹਾਂ। ਪਤਰਸ ਕਹਿੰਦਾ, ਕਿਉਂ ਤੁਸੀਂ ਏਕਾ ਕੀਤਾ ਰੱਬ ਦੇ ਆਤਮਾ ਨਾਲ ਝੂਠ ਬੋਲਣ ਦਾ? ਏਕਾ ਕਰਨਾ ਤੇ ਕੋਈ ਚੰਗੇ ਕੰਮ ਲਈ ਕਰੋ। ਏਕਾ ਕਰਨਾ ਤੇ ਕੋਈ ਰੱਬ ਦੇ ਨਾਂ ਨੂੰ ਉੱਚਾ ਕਰਨ ਲਈ ਕਰੋ, ਰੱਬ ਦੇ ਨਾਂ ਦੀ ਮਹਿਮਾ ਲਈ ਕਰੋ ਏਕਾ, ਰੱਬ ਦੇ ਖਿਲਾਫ ਨਾ ਕਰੋ। ਲਿਖਿਆ ਬਾਈਬਲ 'ਚ, ਪੜ੍ਹ ਕੇ ਤੁਹਾਨੂੰ ਦੱਸਦਾ ਮੈਂ। ਤਾਂ 3 ਘੰਟਿਆਂ ਪਿੱਛੋਂ ਉਹਦੀ ਤੀਵੀਂ ਇਹ ਵਿਥਿਆ ਨਾ ਜਾਣ ਕੇ ਅੰਦਰ ਆਈ। ਉਹਨੂੰ ਕੋਈ ਪਤਾ ਨਹੀਂ, ਉਹ ਵੀ ਉੱਥੇ ਆ ਗਈ। ਤਦ ਪਤਰਸ ਨੇ ਉਹਨੂੰ ਅੱਗੋਂ ਆਖਿਆ ਕਿ ਮੈਨੂੰ ਦੱਸ, ਕਿ ਮੈਨੂੰ ਦੱਸ, ਤੁਸਾਂ ਖੇਤ ਇੰਨੇ ਨੂੰ ਵੇਚਿਆ? ਉਹ ਬੋਲੀ, ਆਹੋ, ਇੰਨੇ ਨੂੰ ਹੀ। ਤਦ ਪਤਰਸ ਨੇ ਉਸ ਨੂੰ ਕਿਹਾ, ਇਹ ਸਮਾਂ ਬੜਾ ਇਹਨਾਂ ਨੂੰ ਤੋਬਾ ਤੋਬਾ ਕਰਨਾ ਮਿਲਿਆ। ਇਸ ਵੇਲੇ ਵੀ ਤੋਬਾ ਕਰਨ ਦਾ ਸਮਾਂ ਸੀ, ਜਦੋਂ ਪਤਰਸ ਨੇ ਕਿਹਾ ਸੀ ਵੀ ਕਿਉਂ ਤੁਸੀਂ ਇਹ ਕੰਮ ਕੀਤਾ, ਖੇਤ ਇੰਨੇ ਦਾ ਵਿਕਿਆ? ਉਸ ਵੇਲੇ ਰੱਬ ਦੇ ਬੰਦੇ ਦੇ ਪੈਰੀਂ ਪੈ ਜਾਂਦੀ ਤੇ ਸੱਚ ਬੋਲਦੀ, ਨਹੀਂ ਜੀ, ਸਾਡੇ ਕੋਲ ਗਲਤੀ ਹੋਈ ਆ ਤੇ ਖੇਤ ਇੰਨੇ ਦਾ ਨਹੀਂ ਵਿਕਿਆ, ਇੰਨੇ ਦਾ ਵਿਕਿਆ। ਸੱਚ ਬੋਲਣ ਦਾ ਟਾਈਮ ਵੀ ਹੈਗਾ ਸੀ, ਤੋਬਾ ਕਰਨ ਦਾ ਟਾਈਮ ਵੀ ਹੈਗਾ ਸੀ। ਲੇਕਿਨ ਸ਼ੈਤਾਨ ਜਦੋਂ ਵੜ ਜਾਂਦਾ ਕਿਸੇ ਦੇ ਅੰਦਰ, ਉਹ ਉਹਨੂੰ ਪੱਥਰ ਕਰ ਦਿੰਦਾ, ਉਹਦੀ ਮੱਤ ਮਾਰੀ ਜਾਂਦੀ ਆ, ਉਹਦੀ ਬੁੱਧ ਕੰਮ ਨਹੀਂ ਕਰਦੀ। ਔਰ ਲਿਖਿਆ ਪਾਕ ਕਲਾਮ ਦੇ ਵਿੱਚ, ਤਦ ਪਤਰਸ ਨੇ ਉਸ ਨੂੰ ਕਿਹਾ, ਕਿਉਂ ਤੁਸਾਂ ਪ੍ਰਭੂ ਦੇ ਆਤਮਾ ਨੂੰ ਪਰਤਾਉਣ ਲਈ ਏਕਾ ਕੀਤਾ ਹੋਇਆ ਹੈ? ਵੇਖ, ਤੇਰੇ ਆਦਮੀ ਦੇ ਦੱਬਣ ਵਾਲਿਆਂ ਦੇ ਪੈਰ ਬੂਹੇ ਉੱਤੇ ਹਨ, ਉਹ ਤੈਨੂੰ ਵੀ ਬਾਹਰ ਲੈ ਜਾਣਗੇ ਅਤੇ ਉਹਦੇ ਕੋਲ ਦੱਬ ਦੇਣਗੇ। ਉਹ ਉਸੇ ਵੇਲੇ ਉਹਦੇ ਪੈਰਾਂ ਕੋਲ ਡਿੱਗ ਪਈ ਅਤੇ ਪ੍ਰਾਣ ਛੱਡ ਦਿੱਤੇ। ਤਦ ਉਹਨਾਂ ਜਵਾਨਾਂ ਨੇ ਅੰਦਰ ਆ ਕੇ ਉਹਨੂੰ ਮੋਈ ਹੋਈ ਵੇਖਿਆ ਅਤੇ ਬਾਹਰ ਲਿਜਾ ਕੇ ਉਹਦੇ ਆਦਮੀ ਕੋਲ ਦੱਬ ਦਿੱਤਾ। ਅਤੇ ਉਹਨਾਂ ਸਭਨਾਂ ਨੇ ਜਿਨ੍ਹਾਂ ਸੁਣਿਆ, ਉਹਨਾਂ ਨੂੰ ਵੱਡਾ ਡਰ ਲੱਗਾ। ਰਸੂਲਾਂ ਦੇ ਹੱਥੋਂ ਬਹੁਤ ਸਾਰੇ ਨਿਸ਼ਾਨ ਅਤੇ ਅਚੰਭੇ ਲੋਕਾਂ ਵਿੱਚ ਪ੍ਰਗਟ ਹੋਏ ਅਤੇ ਸਭੋ ਹੋਰਨਾਂ ਵਿੱਚੋਂ ਕਿਸੇ ਦਾ ਹੌਸਲਾ ਨਹੀਂ ਪਿਆ ਕਿ ਸੰਗਤ ਵਿੱਚ ਇਦਾਂ ਦਾ ਕੰਮ ਕਰੇ। ਕਿਸੇ ਦਾ ਹੌਸਲਾ ਨਹੀਂ ਪਿਆ। ਕਿਉਂ? ਕਿਉਂਕਿ ਵੱਡਾ ਮਿਰੇਕਲ ਹੋ ਗਿਆ ਏ। ਵੱਡਾ ਮਿਰੇਕਲ ਕੀ ਹੋ ਗਿਆ?
ਕਿ ਜਿਹੜੇ ਝੂਠ ਦੇ ਪੈਸੇ ਉਹ ਸੱਚ ਵਾਲੇ ਪੈਸਿਆਂ ਨੂੰ ਵੀ ਲੈ ਗਏ, ਜਿਹੜੇ ਉਹਨਾਂ ਦੇ ਹੱਕ ਹਲਾਲ ਦੇ ਸੀ ਉਹਨਾਂ ਨੂੰ ਵੀ ਲੈ ਗਏ। ਜਿਹੜੇ ਸਹੀ ਪੈਸੇ ਉਹ ਵੀ ਵੇਖਣੇ ਨਹੀਂ ਮਿਲੇ, ਉਹ ਵੀ ਵਰਤਣੇ ਨਹੀਂ ਮਿਲੇ, ਕਿਉਂਕਿ ਸਹੀ ਪੈਸੇ ਵੀ ਪੇਟੀ 'ਚ ਤੇ ਜਿਹੜੇ ਝੂਠ ਮਾਰਿਆ, ਜਿਹੜੇ ਰੱਬ ਦੇ ਬੰਦਿਆਂ ਨੂੰ ਦੇਣੇ, ਉਹ ਵੀ ਪੈਸੇ ਉੱਥੇ। ਤੇ ਲਿਖਿਆ ਬਾਈਬਲ 'ਚ, ਪਰਮੇਸ਼ਰ ਨੂੰ ਇਹ ਕੰਮ ਕਰਨਾ ਜ਼ਰੂਰੀ ਸੀ। ਪਰਮੇਸ਼ਰ ਨੇ ਆਦਮ ਹਵਾ ਨੂੰ ਨਹੀਂ ਬਖਸ਼ਿਆ। ਆਦਮ ਹਵਾ।